ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੰਡਿਆਇਆ ਪਿੰਡ ਹੈ ਜੀ, ਜ਼ਿਲ੍ਹਾ ਬਰਨਾਲਾ ਪੈਂਦਾ।
ਚੁੰਗਾਂ ਦੇ ਕੋਠੇ
ਚੁੰਗਾਂ ਦੇ ਕੋਠੇ। ਤੇ ਬਾਈ ਹੁਣਾਂ ਦਾ ਧੰਨਵਾਦ ਆ, ਚੁੰਗਾਂ ਦੇ ਕੋਠੇ ਪਿੰਡ ਤੋਂ ਬਾਈ ਹੁਣੀ ਆਪਣੇ ਨਗਰ ਦੇ ਵਿੱਚੋਂ ਕਣਕ ਦੀ ਸੇਵਾ ਲੈ ਕੇ ਆਏ ਨੇ। ਬਾਈ ਹੁਣੀ ਚੌਦਾਂ ਪੰਦਰਾਂ ਕੁਇੰਟਲ ਕਣਕ manukhta di sewa ਪਰਿਵਾਰ ਦੇ ਉਹਨਾਂ ਬਾਪੂ ਬਜ਼ੁਰਗਾਂ, ਉਹਨਾਂ ਮਾਵਾਂ ਬੱਚਿਆਂ ਵਾਸਤੇ ਉਹਨਾਂ ਦੇ ਮੂੰਹ 'ਚ ਦਾਣਾ ਪਾਉਣ ਨੂੰ ਲੈ ਕੇ ਆਏ ਨੇ। ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਸਾਰੇ ਨਗਰ ਨਿਵਾਸੀਆਂ ਦਾ ਜਿਨ੍ਹਾਂ ਨੇ ਹਿੱਸਾ ਪਾਇਆ ਸਾਰਿਆਂ ਦਾ। ਬਹੁਤ ਬਹੁਤ ਧੰਨਵਾਦ ਬਾਈ, ਬਹੁਤ ਬਹੁਤ ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਹੁਣੀ ਨੱਥੋਕੇ ਪਿੰਡ ਤੋਂ ਆਏ ਨੇ, ਬਾਘੇ ਪੁਰਾਣੇ ਤੋਂ, ਮੋਗਾ ਜ਼ਿਲ੍ਹਾ। ਬਾਈ ਹੁਣਾਂ ਦਾ ਪਹਿਲਾਂ ਤਾਂ ਧੰਨਵਾਦ ਆ, ਅੱਗੇ ਵੀ ਹਮੇਸ਼ਾ ਬਾਈ ਹੁਣੀ ਇੱਥੇ ਹਿੱਸਾ ਪਾ ਕੇ ਜਾਂਦੇ ਨੇ। ਪਿਛਲੇ ਸਾਲ ਵੀ ਕਣਕ ਦੀ ਸੇਵਾ ਲੈ ਕੇ ਆਏ ਸੀ ਬਾਈ ਹੁਣੀ, ਇਸ ਵਾਰ ਵੀ ਬਾਈ ਹੁਣੀ ਦੱਸਦੇ ਆ ਤੇਰਾਂ ਚੌਦਾਂ ਕੁਇੰਟਲ ਕਣਕ ਆ ਜਿਹੜੀ ਉਹ ਨਗਰ ਦੇ ਵਿੱਚੋਂ ਇਕੱਠੀ ਕਰਕੇ ਲੈ ਕੇ ਆਏ ਨੇ। ਬਹੁਤ ਬਹੁਤ ਧੰਨਵਾਦ ਬਾਈ ਜੀ, ਪੂਰੇ ਨਗਰ ਨਿਵਾਸੀਆਂ ਦਾ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਹੜਾ ਦਾਣਾ ਦਾਣਾ ਤੁਸੀਂ ਭੇਜਿਆ ਉਹ ਲੇਖੇ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।